ਕਿ ਮਨਦੀਪ ਅ, ਸਨੀ ਜਿਹੜੇ ਨੇ, ਪਤਾ ਨਹੀਂ ਉਹ ਕਿੱਡੀ ਕੁ ਵੱਡੀ ਟੱਕਰ ਦੇ ਰਹੇ ਨੇ ਸਾਰਿਆਂ ਨੂੰ।
ਐਵੇਂ ਆਪਦੇ ਆਪ ਨੂੰ ਕਹੀ ਜਾਵੇ ਜੀ ਮੈਂ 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 ਗੜ੍ਹ ਹਾਂ ਜੀ, ਮੇਰਾ ਗੜ੍ਹ ਹੈ ਉੱਥੇ, ਐਵੇਂ ਵਾਧੂ ਗੱਲਾਂ ਨੇ।
ਹੂੰ
ਕਿਸੇ ਦਾ ਕੋਈ ਮੁਕਾਬਲਾ ਹੀ ਨਹੀਂ, ਕਿਉਂਕਿ ਇਹਨਾਂ ਨੇ ਕੀ ਕੀਤਾ ਮੈਨੂੰ ਦੱਸੋ, ਕੀ ਕੀਤਾ, ਕੀ ਕਹਿ ਕੇ ਵੋਟ ਮੰਗ ਰਹੇ ਨੇ?
ਹੂੰ ਹੂੰ
ਕੋਈ ਲੌਜੀਕ ਹੈ? ਅਕਾਲੀ ਦਲ ਦੇ ਤਿੰਨ ਸੀ, ਉਹ ਤਿੰਨੇ ਨਹੀਂ ਰਹੇ, ਇੱਕ ਬੰਦਾ ਰਹਿ ਗਿਆ ਉਹਨਾਂ ਦਾ।
ਹੂੰ
ਕਾਂਗਰਸ ਵਾਲੇ ਨੇ ਆਪੋ ਪਾਟੋ ਧਾੜ ਹੋਏ ਬੈਠੇ ਆ, ਬੰਦੇ ਪੰਦਰਾਂ ਨੇ ਤੇ ਪੰਦਰਾਂ ਹੀ ਮੁੱਖ ਮੰਤਰੀ ਦੇ ਕੈਂਡੀਡੇਟ ਹੋਏ ਫਿਰਦੇ ਆ।
ਜੀ।
ਇੱਕ ਵਾਰਸ ਪੰਜਾਬ ਦੇ, ਉਹ ਕਹਿੰਦੇ ਸੀ ਵਾਰਸ ਹਾਂ, ਵਾਰਸ ਕੋਈ ਕਿਸੇ ਦਾ ਨਹੀਂ ਹੁੰਦਾ।
ਲੋਕ ਧਰਮ ਨਹੀਂ ਦੇਖਦੇ, ਲੋਕ ਪੰਥਕ ਵੀ ਨਹੀਂ ਦੇਖਦੇ, ਲੋਕ ਕੰਮ ਦੇਖਦੇ ਨੇ ਤੇ ਸਿਰਫ ਕੰਮਾਂ ਦੇ ਸਿਰ ਤੇ ਵੋਟ ਪਾਉਂਦੇ ਨੇ। ਇਹ ਗੱਲਾਂ ਧਰੀਆਂ ਧਰਾਈਆਂ ਰਹਿ ਜਾਂਦੀਆਂ ਨੇ।
ਅਸੀਂ ਪੰਥ ਨੂੰ ਮੰਨਣ ਵਾਲੇ ਨੇ। ਹੁਣ ਕੌਣ ਘੱਟ ਹੈ ਕੌਣ ਵੱਧ ਹੈ, ਆਪਦੇ ਆਪ 'ਚ ਕਹੀ ਜਾਓ ਜੀ ਮੈਂ ਜ਼ਿਆਦੇ ਹਾਂ, ਮੈਂ ਪੰਥ ਦਾ ਜੀ, ਉਹ ਹੈ ਨਹੀਂ ਜੀ।
ਹੂੰ ਹੂੰ ਬਾਰਡਰ ਬੈਲਟ ਹੈ ਸਰ ਤਰਨਤਾਰਨ, ਤੇ ਬਾਰਡਰ ਬੈਲਟ ਜਦੋਂ ਕੋਈ ਇਲਾਕਾ ਹੁੰਦਾ ਹੈ ਤੇ ਦੋਸ਼ ਬੜੇ ਲੱਗਦੇ ਨੇ ਸਮਗਲਿੰਗ ਦੇ। ਤੁਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੀ ਛੇੜੀ ਹੋਈ ਹੈ।
ਪਹਿਲਾਂ ਡਰੋਨਾਂ ਦੇ ਰਾਹੀਂ ਸਮਾਨ ਆਉਂਦੇ ਤੇ, ਪਰ ਅੱਜ ਡਰੋਨ ਚੱਕਣ ਵਾਲਾ ਨਹੀਂ ਇੱਥੇ ਕੋਈ ਹੈ ਕਿ ਜਾਂ ਤੇ ਨਸ਼ੇ ਦਾ ਕਾਰੋਬਾਰ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ।
ਹੂੰ ਹੂੰ
ਅੱਜ ਡਰੋਨ ਰਿਸੀਵ ਕਰਨ ਵਾਲਾ ਨਹੀਂ ਹੈ ਕੋਈ, ਜਾਂ ਤੇ ਜੇਲ੍ਹਾਂ 'ਚ ਬੈਠੇ ਆ, ਜਾਂ ਜ਼ਮਾਨਤਾਂ ਕਰਾਉਂਦੇ ਫਿਰਦੇ ਆ, ਤੇ ਜਾਂ ਫਿਰ ਪੰਜਾਬ ਛੱਡ ਕੇ ਭੱਜੇ ਹੋਏ ਆ।
ਹੂੰ ਜੀ ਹੂੰ
ਜੋ ਅਸੀਂ ਕਿਹਾ ਤੀ ਉਹ ਕਰਕੇ ਦਿਖਾਇਆ, ਜੋ ਅਸੀਂ ਨਹੀਂ ਕਿਹਾ ਤੀ ਅਸੀਂ ਉਹ ਵੀ ਕਰਕੇ ਦਿਖਾਇਆ।
ਸਤਿ ਸ਼੍ਰੀ ਅਕਾਲ, S M T V ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਔਰ ਤਰਨਤਾਰਨ ਦੀਆਂ ਇਲੈਕਸ਼ਨਸ ਚੱਲ ਰਹੀਆਂ ਨੇ। ਜਿਹੜੇ ਮਿਨਿਸਟਰਸ ਨੇ, ਭਾਵੇਂ ਸਾਬਕਾ ਮੰਤਰੀ ਨੇ ਭਾਵੇਂ ਮੌਜੂਦਾ ਮੰਤਰੀ ਨੇ, ਉਹ ਵੀ ਆਪਣੀ ਆਪਣੀ ਪਾਰਟੀ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਤਰਨਤਾਰਨ ਆ ਰਹੇ ਨੇ। ਅੱਜ ਅਸੀਂ ਮੁਲਾਕਾਤ ਕਰਨ ਜਾ ਰਹੇ ਹਾਂ ਪੰਜਾਬ ਦੇ ਕੈਬਨਿਟ ਮਿਨਿਸਟਰ ਬਰਿੰਦਰ ਕੁਮਾਰ ਗੋਇਲ ਹਰਾਂ ਦੇ ਨਾਲ। ਸਵਾਗਤ ਕਰਾਂਗੇ ਤੇ ਤਰਨਤਾਰਨ ਇਲੈਕਸ਼ਨਸ ਦੇ ਬਾਰੇ ਗੱਲਬਾਤ ਵੀ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
Thank you ਜੀ, thank you.
ਪਹਿਲਾਂ ਤਾਂ ਸ਼ੁਕਰੀਆ ਸਰ, ਤੁਸੀਂ ਸਾਡੀ ਬੇਨਤੀ ਪ੍ਰਵਾਨ ਕਰ ਲਈ ਔਰ ਆਪਣਾ ਕੀਮਤੀ ਸਮਾਂ ਦਿੱਤਾ। ਕਿਵੇਂ ਵੇਖਦੇ ਹੋ ਸਰ ਤਰਨਤਾਰਨ ਦੇ ਇਲੈਕਸ਼ਨਸ ਨੂੰ? ਕਿਉਂਕਿ ਇੱਕ ਮਿੱਥ ਬਣੀ ਹੋਈ ਹੈ ਕਿ ਜਿਹੜੀ ਸੱਤਾਧਾਰੀ ਧਿਰ ਹੁੰਦੀ ਹੈ ਬਾਈਪੋਲ ਇਲੈਕਸ਼ਨ ਉਹੀ ਜਿੱਤਦੀ ਹੈ। ਤੁਸੀਂ ਮੰਨਦੇ ਹੋ ਕਿ ਇਹ ਸੱਤਾਧਾਰੀ ਧਿਰ ਹੁੰਦੀ ਹੈ ਤਾਂ ਜਿੱਤਦੀ ਹੈ ਜਾਂ ਕੰਮ ਦੇਖਦੇ ਨੇ ਲੋਕ ਤਾਂ ਵੋਟ ਪਾਉਂਦੇ ਨੇ?
ਦੇਖੋ, ਇਹ ਕੋਈ ਸਿਸਟਮ ਨਹੀਂ ਹੈ ਕਿ ਸੱਤਾਧਾਰੀ ਪਾਰਟੀ ਹੀ ਜਿੱਤੂਗੀ।
ਹੂੰ
ਅੱਜ ਸਮਾਂ ਇਹ ਹੈ ਕਿ ਲੋਕ ਸਿਰਫ ਤੇ ਸਿਰਫ ਕੰਮ ਦੇਖਦੇ ਆ। ਤੇ ਜਦੋਂ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਆਏ ਤੇ
ਹੂੰ
ਤਾਂ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ, ਕਿਉਂਕਿ ਲੋਕ ਐਨਾਲਿਸਿਸ ਕਰਦੇ ਆ
ਜੀ
ਕਿ ਕਿਹੜੀ ਸਰਕਾਰ ਨੇ ਕੀ ਕੰਮ ਕੀਤਾ, ਕਿਉਂਕਿ ਲੋਕ ਬਹੁਤ ਸਿਆਣੇ ਨੇ ਹੁਣ।
ਹੂੰ ਬਿਲਕੁਲ।
ਉਹਨਾਂ ਦੀਆਂ ਨਾਕਾਮੀਆਂ ਤੇ ਸਾਡੀ ਕੰਮ ਕਰਨ ਦੀ ਕਪੈਸਿਟੀ, ਕਿਉਂਕਿ ਦਿੱਲੀ ਦੇ ਵਿੱਚ ਅਸੀਂ ਕੰਮ ਕੀਤਾ ਸੀ,
ਹੂੰ
ਤਾਂ ਲੋਕਾਂ ਨੇ ਕੰਪੈਰੀਜ਼ਨ ਕਰਕੇ ਸਾਨੂੰ ਸੱਤਾ ਸੌਂਪੀ ਹੈ। ਤੇ ਰਿਕਾਰਡ ਹੈ ਕਿ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਸਾਨੂੰ ਮਿਲੀਆਂ।
ਜੀ
ਉਹ ਬਾਨਵੇਂ ਸੀਟਾਂ ਮੈਂ ਇਹ ਵੀ ਕਹਿ ਸਕਦਾ ਕਿ ਇਹਨਾਂ ਦੇ ਪ੍ਰਤੀ ਲੋਕਾਂ ਦੀ ਪੂਰੀ ਨਾਰਾਜ਼ਗੀ, ਜਿਵੇਂ ਕਹਿੰਦੇ ਨਾ ਠੋਕ ਠੋਕ ਕੇ ਵੋਟ ਪਾਓ, ਇਹਨਾਂ ਦੀ ਨਾਰਾਜ਼ਗੀ ਸੀ ਲੋਕ, ਤੇ ਇਹਨਾਂ ਦੇ ਪ੍ਰਤੀ ਨਾਰਾਜ਼ਗੀ ਹੁਣ ਵੀ ਬਰਕਰਾਰ ਹੈ,
ਹੂੰ ਜੀ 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 ਹੂੰ
ਕਿਉਂਕਿ ਨਾ ਤਾਂ ਕੋਈ ਲੌਜਿਕ ਹੈ, ਨਾ ਤਾਂ ਇਹ ਵਿਰੋਧੀ ਧਿਰ ਦੀ ਕੋਈ ਭੂਮਿਕਾ ਨਿਭਾ ਸਕੇ ਨੇ, ਇਹ ਤੇ ਆਪਣੇ ਮਤਲਬਾਂ ਤੱਕ ਰਹੇ।
ਹੂੰ ਜੀ।
ਅਕਾਲੀ ਦਲ ਦੇ ਤਿੰਨ ਸੀ, ਉਹ ਤਿੰਨੇ ਨਹੀਂ ਰਹੇ, ਇੱਕ ਬੰਦਾ ਰਹਿ ਗਿਆ ਉਹਨਾਂ ਦਾ, ਕੋਈ ਆਵਾਜ਼ ਨਹੀਂ ਉਠਾ ਸਕੇ।
ਹੂੰ
ਆਪਦੀ ਸਰਕਾਰ ਵੇਲੇ ਕੀਤੇ ਗਲਤ ਕੰਮਾਂ ਦੀ ਉਹ ਨਹੀਂ ਲੋਕਾਂ ਨੂੰ ਹਲੇ ਤਾਈਂ ਇਹ ਕੋਈ ਕਿਸੇ ਕਿਸਮ ਦਾ ਕਨਵਿੰਸ ਕਰਾ ਸਕੇ।
ਹੂੰ
ਕਾਂਗਰਸ ਵਾਲੇ ਨੇ ਆਪੋ ਪਾਟੋ ਧਾੜ ਹੋਏ ਬੈਠੇ ਆ, ਬੰਦੇ ਪੰਦਰਾਂ ਨੇ ਤੇ ਪੰਦਰਾਂ ਹੀ ਮੁੱਖ ਮੰਤਰੀ ਦੇ ਕੈਂਡੀਡੇਟ ਹੋਏ ਫਿਰਦੇ ਆ, ਲੌਜਿਕ ਕੋਈ ਨਹੀਂ ਹੈ।
ਜੀ। ਹੂੰ
ਸੋ ਜਿਹੜੇ ਹੁਣ ਇੱਕ ਵਾਰਸ ਪੰਜਾਬ ਦੇ, ਉਹ ਕਹਿੰਦੇ ਸੀ ਵਾਰਸ ਹਾਂ, ਵਾਰਸ ਕੋਈ ਕਿਸੇ ਦਾ ਨਹੀਂ ਹੁੰਦਾ, ਵਾਰਸ ਲੋਕ ਨੇ, ਪੰਜਾਬ ਦੇ ਲੋਕ ਅਸਲੀ ਵਾਰਸ ਨੇ।
ਜੀ। ਹੂੰ
ਪੰਜਾਬ ਦੇ ਲੋਕ ਨੇ ਜਿਹਨੂੰ ਮਰਜ਼ੀ ਅਰਸ਼ ਤੇ ਬਿਠਾ ਦੇਣ ਤੇ ਜਿਹਨੂੰ ਮਰਜ਼ੀ ਫਰਸ਼ ਤੇ ਬਿਠਾ ਦੇਣ।
ਹੂੰ ਬਿਲਕੁਲ।
ਸੋ ਅੱਜ ਲੋਕ ਉਹੀ ਮੁਕਾਬਲਾ ਕਰ ਰਹੇ ਨੇ, ਉਹੀ ਗੱਲ ਦੇਖ ਰਹੇ ਨੇ ਕਿ ਆਮ ਆਦਮੀ ਪਾਰਟੀ ਜੋ ਅਸੀਂ ਕਿਹਾ ਤੀ ਉਹ ਕਰਕੇ ਦਿਖਾਇਆ, ਜੋ ਅਸੀਂ ਨਹੀਂ ਕਿਹਾ ਤੀ ਅਸੀਂ ਉਹ ਵੀ ਕਰਕੇ ਦਿੱਤਾ।
ਹੂੰ ਹੂੰ ਹੂੰ
ਤੇ ਹਰ ਬੱਚਾ ਬੱਚਾ ਇਸ ਗੱਲ ਨੂੰ ਮੰਨਦਾ ਕਿ ਪੰਜਾਬ ਸਰਕਾਰ ਦੇ ਜਿਹੜੇ ਕੀਤੇ ਕੰਮ ਨੇ ਇੱਕ ਇਤਿਹਾਸ ਬਣ ਗਿਆ।
ਜੀ ਹੂੰ ਤਰਨਤਾਰਨ ਸਾਹਿਬ ਦੇ ਵਿੱਚ ਕੁਝ ਪ੍ਰੋਜੈਕਟ ਸ਼ੁਰੂ ਕੀਤੇ ਗਏ ਔਰ ਤੁਹਾਨੂੰ ਲੱਗਦਾ ਕਿ ਉਹ ਪ੍ਰੋਜੈਕਟ ਜਦੋਂ ਲੋਕ ਵੇਖਣਗੇ ਔਰ ਉਹਦੀ ਜ਼ਰੂਰਤ ਅਹਿਮੀਅਤ ਸਮਝਣਗੇ ਤੇ ਸੀਟ ਹੋਰ ਪੱਕੀ ਹੋ ਜੂਗੀ?
ਬਿਲਕੁਲ ਬਿਲਕੁਲ, ਲੋਕ ਤੇ ਦੇਖੋ ਮੈਂ ਜਿਵੇਂ ਪਹਿਲਾਂ ਕਿਹਾ, ਲੋਕ ਤੇ ਮੁਕਾਬਲਾ ਕਰਦੇ ਆ।
ਹੂੰ
ਹੁਣ ਇਹੀ ਤਰਨਤਾਰਨ ਹੈ ਜਿੱਥੇ ਕੋਈ ਗੱਲਾਂ ਹੈ ਨਹੀਂ ਸੀ, ਮੁੱਖ ਮੰਤਰੀ ਸਾਹਿਬ ਨੇ ਪਹਿਲੇ ਦਿਨ ਹੀ ਪ੍ਰੋਜੈਕਟ ਅਨਾਉਂਸ ਕਰਤੇ, ਕੰਮ ਚੱਲ ਰਿਹਾ ਉਹਨਾਂ ਦੇ ਉੱਤੇ।
ਹੂੰ ਹੂੰ
ਤੇ ਲੋਕਾਂ ਨੂੰ ਜਿਹੜੀਆਂ ਉਮੀਦਾਂ ਸੀ ਥਾਂ ਥਾਂ ਤੇ ਸੜਕਾਂ ਬਣਨ ਸੀ, ਪੂਰੇ ਪੰਜਾਬ 'ਚ ਵੀ ਕੀਤਾ।
ਜੀ।
ਪੂਰੇ ਪੰਜਾਬ ਦੇ ਵਿੱਚ ਸਤਾਰਾਂ ਹਜ਼ਾਰ ਕਿਲੋਮੀਟਰ ਸੜਕਾਂ ਜਿਹੜੀਆਂ ਉਹ ਅਸੀਂ ਪਿਛਲੇ ਤਿੰਨ ਮਹੀਨੇ ਤੋਂ ਚਾਰ ਮਹੀਨੇ ਤੋਂ ਸ਼ੁਰੂ ਕੀਤੀਆਂ ਹੋਈਆਂ ਨੇ।
ਹੂੰ ਜੀ।
ਅਸੀਂ ਇਕੱਤੀ ਸੌ ਸਟੇਡੀਅਮ ਬਣਾ ਰਹੇ ਹਾਂ। ਆਹ ਹੁਣ ਮੈਂ ਪਿੰਡਾਂ 'ਚ ਗਿਆ ਤੇ ਲੋਕੀ ਬੜੇ ਖੁਸ਼ ਆ, ਕਿਉਂਕਿ ਲੋਕਾਂ ਨੂੰ ਕੰਮ ਚਾਹੀਦਾ।
ਹੂੰ ਹੂੰ ਬਿਲਕੁਲ। ਬਾਰਡਰ ਬੈਲਟ ਹੈ ਸਰ ਤਰਨਤਾਰਨ, ਤੇ ਬਾਰਡਰ ਬੈਲਟ ਜਦੋਂ ਕੋਈ ਇਲਾਕਾ ਹੁੰਦਾ ਹੈ ਤੇ ਦੋਸ਼ ਬੜੇ ਲੱਗਦੇ ਨੇ ਸਮਗਲਿੰਗ ਦੇ। ਤੁਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੀ ਛੇੜੀ ਹੋਈ ਹੈ, ਤੇ ਸਪੈਸੀਫਿਕਲੀ ਤਰਨਤਾਰਨ ਸਾਹਿਬ ਦਾ ਜੇ ਮੈਂ ਜ਼ਿਕਰ ਕਰਾਂ, ਤਰਨਤਾਰਨ ਸਾਹਿਬ ਵਾਸਤੇ ਕੀ ਇਹੋ ਜਿਹਾ ਖਾਸ ਏਜੰਡਾ ਹੈ ਪਾਰਟੀ ਦੇ ਕੋਲ?
ਹਾਂ, ਪਾਰਟੀ ਦਾ ਏਜੰਡਾ ਜਿਹਦੇ ਤੁਸੀਂ ਗੱਲ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ, ਅਸੀਂ ਤਕੜੇ ਹੋ ਕੇ ਲੜਾਈ ਲੜੀ।
ਹੂੰ
ਅੱਜ ਬਾਰਡਰ ਏਰੀਆ ਤਾਂ ਹੈ, ਪਹਿਲਾਂ ਡਰੋਨਾਂ ਦੇ ਰਾਹੀਂ ਸਮਾਨ ਆਉਂਦੇ ਤੇ, ਪਰ ਅੱਜ ਡਰੋਨ ਚੱਕਣ ਵਾਲਾ ਨਹੀਂ ਇੱਥੇ ਕੋਈ ਹੈ।
ਹੂੰ ਹੂੰ ਹੂੰ
ਸਾਡਾ ਸਪਸ਼ਟ ਸੰਦੇਸ਼ ਹੈ, ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀ ਕਿ ਜਾਂ ਤੇ ਨਸ਼ੇ ਦਾ ਕਾਰੋਬਾਰ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ।
ਹੂੰ
ਅੱਜ ਡਰੋਨ ਰਿਸੀਵ ਕਰਨ ਵਾਲਾ ਨਹੀਂ ਹੈ ਕੋਈ, ਜਾਂ ਤੇ ਜੇਲ੍ਹਾਂ 'ਚ ਬੈਠੇ ਆ ਜਾਂ ਜ਼ਮਾਨਤਾਂ ਕਰਾਉਂਦੇ ਫਿਰਦੇ ਆ ਤੇ ਜਾਂ ਫਿਰ ਪੰਜਾਬ ਛੱਡ ਕੇ ਭੱਜੇ ਹੋਏ ਆ।
ਹੂੰ ਜੀ, ਹੂੰ ਹੂੰ
ਅਸੀਂ ਹਰ ਤਰ੍ਹਾਂ ਦਾ ਰਵੱਈਆ ਅਪਣਾਇਆ। ਕਿਸੇ ਵੀ ਗਲਤ ਕੰਮ ਦੀ ਕਮਾਈ ਦੇ ਨਾਲ ਕੋਈ ਬੰਦਾ ਮਹਿਲ ਬਣਾ ਕੇ ਬੈਠੇ, ਇਹ ਕੋਈ ਗਵਾਰਾ ਨਹੀਂ ਹੈ, ਆ ਲੋਕਾਂ ਨੂੰ ਗਵਾਰਾ ਨਹੀਂ ਹੈ।
ਹੂੰ ਜੀ ਬਿਲਕੁਲ।
ਜੇ ਕਿਤੇ ਪੀਲੇ ਪੰਜੇ ਚੱਲੇ ਨੇ, ਮਕਾਨ ਗਿਰਾਏ ਨੇ, ਤੁਸੀਂ ਕਰੀਬ ਡੇਢ ਸੌ ਦੇ ਕਰੀਬ ਸਮਗਲਰਾਂ ਦੇ ਮਕਾਨ ਗਿਰਾਏ, ਕਿਤੇ ਵਿਰੋਧ ਹੋਇਆ?
ਹੂੰ ਹੂੰ
ਇਹ ਸੋਚ ਹੈ ਪੰਜਾਬ ਦੇ ਲੋਕਾਂ ਦੀ। ਪੰਜਾਬ ਦੇ ਲੋਕ ਨਸ਼ਾ ਨਹੀਂ ਚਾਹੁੰਦੇ ਤੇ ਨਹੀਂ ਤਾਂ ਕਿਤੇ ਵਿਰੋਧ ਹੋ ਜਾਂਦਾ ਕਿਉਂ ਕਿਸੇ ਦਾ ਘਰ ਗਿਰਾਇਆ ਜਾ ਰਿਹਾ।
ਬਿਲਕੁਲ, ਹੂੰ ਬਿਲਕੁਲ।
ਸੋ ਇਸ ਕਰਕੇ ਸਾਡੀ ਜ਼ੀਰੋ ਟੋਲਰੈਂਸ ਹੈ।
ਹੂੰ
ਅਸੀਂ ਨਸ਼ੇ ਦੇ ਸਖਤ ਖਿਲਾਫ ਹਾਂ ਤੇ ਨਸ਼ੇ ਦੇ ਸਖਤ ਖਿਲਾਫਤ ਦੇ ਸਦਕਾ ਹੀ ਐਡੀ ਕਾਮਯਾਬੀ ਮਿਲੀ ਹੈ ਕਿ ਅੱਜ ਨਸ਼ੇ ਤੋਂ ਨਸ਼ੇ ਦੇ ਸੌਦਾਗਰ ਨੇ ਜਿਹੜੇ ਇਸ ਕੰਮ ਤੋਂ ਤੋਬਾ ਕਰਨ ਲੱਗੇ।
ਹੂੰ ਹੂੰ ਬਿਲਕੁਲ। ਇੱਕ ਤੁਸੀਂ ਜ਼ਿਕਰ ਕੀਤਾ ਵਾਰਿਸ ਪੰਜਾਬ ਦੇ ਦਾ, ਤੁਹਾਨੂੰ ਲੱਗਦਾ ਹੈ ਕਿ ਪੰਥਕ ਸੀਟ ਹੈ? ਤੁਸੀਂ ਮੰਨਦੇ ਹੋ, ਸਾਰੇ ਇਸ ਚੀਜ਼ ਦਾ ਜ਼ਿਕਰ ਕਰ ਰਹੇ ਨੇ ਕਿ ਪੰਥਕ ਸੀਟ ਹੈ, ਇਹ ਪੰਥਕ ਮੁਕਾਬਲਾ ਹੋਊਗਾ ਕਿਉਂਕਿ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਐਮਪੀ ਬਣੇ, ਇਸ ਕਰਕੇ ਹੁਣ ਇਸ ਸੀਟ ਨੂੰ ਨਾਮ ਹੀ ਦੇ ਦਿੱਤਾ ਗਿਆ ਕਿ ਭਾਈ ਇਹ ਪੰਥਕ ਹਲਕਾ ਹੈ। ਤੁਸੀਂ ਪਰਸਨਲੀ ਮੰਨਦੇ ਹੋ ਜਾਂ ਤੁਹਾਡਾ ਮੰਨਣਾ ਹੈ ਕਿ ਨਹੀਂ, ਲੋਕ ਧਰਮ ਨਹੀਂ ਦੇਖਦੇ, ਲੋਕ ਪੰਥਕ ਵੀ ਨਹੀਂ ਦੇਖਦੇ, ਲੋਕ ਕੰਮ ਦੇਖਦੇ ਨੇ ਤੇ ਸਿਰਫ ਕੰਮਾਂ ਦੇ ਸਿਰ ਤੇ ਵੋਟ ਪਾਉਂਦੇ ਨੇ, ਇਹ ਗੱਲਾਂ ਧਰੀਆਂ ਧਰਾਈਆਂ ਰਹਿ ਜਾਂਦੀਆਂ ਨੇ?
ਦੇਖੋ, ਪੰਥਕ ਤੋਂ ਕੀ ਸ਼ਬਦ ਤੋਂ ਆਪਾਂ ਮਤਲਬ ਕੀ ਕੱਢਦੇ ਹਾਂ ਕਿ ਪੰਥਕ, ਅਸੀਂ ਪੰਥ ਨੂੰ ਮੰਨਣ ਵਾਲੇ ਨਹੀਂ।
ਹੂੰ ਹੂੰ
ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾਨਾ ਜੋ ਸ਼ਹੀਦੀ ਦਿਵਸ ਹੈ,
ਜੀ ਹੂੰ
ਉਹ ਅਸੀਂ ਉਹਨਾਂ ਦੇ ਪ੍ਰਤੀ ਸ਼ਰਧਾ ਤੇ ਸਤਿਕਾਰ ਉਹਨਾਂ ਨੂੰ ਯਾਦ ਕਰ ਰਹੇ ਹਾਂ।
ਹੂੰ ਬਿਲਕੁਲ।
ਅਸੀਂ ਐਡੇ ਪੱਧਰ ਤੇ ਉਹਨਾਂ ਨੂੰ ਯਾਦ ਕਰ ਰਹੇ ਹਾਂ ਕਿ ਅਸੀਂ ਪੂਰੇ ਦੇਸ਼ ਦੇ ਮੁੱਖ ਮੰਤਰੀਆਂ ਨੂੰ, ਸਾਰੇ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਅਸੀਂ ਸੱਦਾ ਪੱਤਰ ਦੇ ਕੇ ਆਏ ਹਾਂ।
ਹੂੰ ਹੂੰ
ਸਾਡੇ ਮੁੱਖ ਮੰਤਰੀ ਸਾਹਿਬ ਪ੍ਰਧਾਨ ਮੰਤਰੀ ਨੂੰ, ਰਾਸ਼ਟਰਪਤੀ ਨੂੰ ਮਿਲ ਕੇ ਸੱਦਾ ਪੱਤਰ ਦੇ ਕੇ ਆਏ।
ਬਿਲਕੁਲ ਜੀ।
ਸੋ ਅਸੀਂ ਉਹਨਾਂ ਦੇ ਪ੍ਰਤੀ ਤਾਂ ਅਸੀਂ ਨਹੀਂ, ਸਾਰਾ ਪੰਜਾਬ, ਸਾਰਾ ਦੇਸ਼, ਸਾਰੀ ਦੁਨੀਆ ਪੰਥ ਦੇ ਪ੍ਰਤੀ, ਪੰਥ ਦੇ ਜਿਹੜੇ ਸਾਡੇ ਮਹਾਨ ਸੰਤ ਗੁਰੂ ਮਹਾਰਾਜ ਹੋਏ ਆ, ਉਹਨਾਂ ਦੇ ਪ੍ਰਤੀ ਨਤਮਸਤਕ ਨੇ।
ਹੂੰ ਜੀ
ਹੁਣ ਕੌਣ ਘੱਟ ਹੈ, ਕੌਣ ਵੱਧ ਹੈ, ਆਪਦੇ ਆਪ 'ਚ ਕਹੀ ਜਾਓ ਜੀ ਮੈਂ ਜ਼ਿਆਦੇ ਹਾਂ, ਮੈਂ ਪੰਥ ਦਾ ਜੀ, ਉਹ ਹੈ ਨਹੀਂ ਜੀ, ਤਾਂ ਸਾਰਿਆਂ ਦਾ ਸਤਿਕਾਰ ਆ।
ਹੂੰ ਹੂੰ ਬਿਲਕੁਲ ਬਿਲਕੁਲ।
ਕਿਹੜਾ ਬੰਦਾ ਅੱਜ ਮੈਨੂੰ ਪੰਜਾਬ 'ਚ ਦੱਸ ਦਿਓ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ, ਜਿਹੜੀ ਇੱਕ ਦੁਨੀਆ ਤੇ ਕਹੀ ਜੀ ਸ਼ਹਾਦਤ ਨਹੀਂ ਮਿਲਦੀ, ਜਿਹਨੇ ਪਿਓ ਵੀ ਵਾਰੇ, ਪੁੱਤ ਵੀ ਵਾਰੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਤੇ ਉਹਨਾਂ ਨੇ ਜਾ ਕੇ ਗੁਰੂ ਤੇਗ ਬਹਾਦਰ ਜੀ ਨੇ ਸੀਸ ਦਿੱਤਾ।
ਹੂੰ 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 ਜੀ ਜੀ
ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਥੋਥੋਂ ਚੰਗਾ ਬੰਦਾ ਕਿਹੜਾ ਹੋਏਗਾ? ਇਹ ਕਿਤੇ ਇਤਿਹਾਸ 'ਚ ਮਿਲਦਾ ਕੁਛ ਇਸ ਤਰ੍ਹਾਂ?
ਹੂੰ ਬਿਲਕੁਲ।
ਅਸੀਂ ਜਾ ਕੇ ਆਏ ਹਾਂ ਗੁਰਦੁਆਰਾ ਸੀਸਗੰਜ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਕਿਸ ਤਰੀਕੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ।
ਜੀ।
ਸੋ ਉਹਨਾਂ ਦੇ ਕੁਰਬਾਨੀਆਂ ਨੂੰ ਕੋਈ ਭੁੱਲ ਨਹੀਂ ਸਕਦਾ, ਤੇ ਇਸ ਕਰਕੇ ਸਾਰੇ ਹੀ ਪੰਥਕ ਆ, ਕੋਈ ਪੰਥ ਦੀ ਡੈਫੀਨੇਸ਼ਨ ਨਹੀਂ ਹੈ।
ਹੂੰ ਹੂੰ ਮਤਲਬ ਪੰਜਾਬ 'ਚ ਰਹਿਣ ਵਾਲਾ ਹਰ ਇੱਕ ਨੌਜਵਾਨ, ਭਾਵੇਂ ਕਿਸੇ ਵੀ ਧਰਮ ਦਾ, ਉਹ ਪੰਥਕ ਹੈ।
ਬਿਲਕੁਲ ਬਿਲਕੁਲ। ਜਦੋਂ ਅਸੀਂ ਪੰਥ ਪੰਥ ਤੇ ਪੰਥ ਤੋਂ ਮਤਲਬ ਕੀ ਲੈਂਦੇ ਨੇ, ਪੰਥ ਦੀ ਡੈਫੀਨੇਸ਼ਨ ਕੀ ਹੈ?
ਹੂੰ ਬਿਲਕੁਲ
ਪੰਥ ਦੀ ਡੈਫੀਨੇਸ਼ਨ ਹੈ ਜੋ ਸ਼ਰਧਾ ਤੇ ਸਤਿਕਾਰ ਹਰ ਇੱਕ ਬੰਦੇ ਦਾ, ਤੇ ਉਹ ਅਸੀਂ ਕਰ ਰਹੇ ਹਾਂ।
ਬਿਲਕੁਲ ਬਿਲਕੁਲ।
ਆਹ ਦੱਸ ਦੋ ਸਾਢੇ ਤਿੰਨ ਸੌ ਸਾਲਾਂ ਜੋ ਅਸੀਂ
ਹੂੰ
ਮਨਾ ਰਹੇ ਹਾਂ, ਐਡੇ ਵੱਡੇ ਪੱਧਰ ਤੇ ਕਦੀ ਹੋਇਆ ਅੱਜ ਤੱਕ?
ਹੂੰ
ਜਿੱਥੇ ਜਿੱਥੇ ਗੁਰੂ ਮਹਾਰਾਜ ਦੇ ਚਰਨ ਪਏ, ਅਸੀਂ ਸਾਰੇ ਉਹ ਸਾਰੇ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਉਸ ਜਗ੍ਹਾ ਨੂੰ ਇਤਿਹਾਸਕ ਬਣਾ ਰਹੇ ਹਾਂ ਅਸੀਂ।
ਜੀ, ਹੂੰ ਹੂੰ
ਕਿਤੇ ਹੈਰੀਟੇਜ ਸਟਰੀਟ ਬਣਾਈਆਂ ਜਾ ਰਹੀਆਂ ਨੇ, ਕਿਤੇ ਉਹਨਾਂ ਦੇ ਨਾਂ ਤੇ ਗੇਟ ਬਣਾਏ ਜਾ ਰਹੇ ਨੇ ਕਿ ਜਿੱਥੇ ਵੀ ਕਿਤੇ ਗੁਰੂ ਮਹਾਰਾਜ ਲੰਘੇ ਆ ਉਹਨਾਂ ਨੂੰ ਇਤਿਹਾਸ ਬਣਾ ਰਹੇ, ਤੇ ਫਿਰ ਅਸੀਂ ਪੰਥਕ ਕਿਉਂ ਨਹੀਂ ਹੈਗੇ?
ਜੀ, ਹੂੰ ਹੂੰ ਬਿਲਕੁਲ। ਇੱਕ ਜ਼ਿਕਰ ਹੁੰਦਾ ਹੈ ਕਿ ਮਨਦੀਪ ਸਨੀ ਜਿਹੜੇ ਨੇ, ਪਤਾ ਨਹੀਂ ਕਿੱਡੀ ਕੁ ਵੱਡੀ ਟੱਕਰ ਦੇ ਰਹੇ ਨੇ ਸਾਰਿਆਂ ਨੂੰ। ਤੁਸੀਂ ਆਪਣਾ ਮੁਕਾਬਲਾ ਮਨਦੀਪ ਸਨੀ ਜਾਂ ਕਿਸੇ ਵੀ ਵਿਰੋਧੀ ਪਾਰਟੀ ਦੇ ਕੈਂਡੀਡੇਟ ਨਾਲ ਮੰਨਦੇ ਹੋ, ਜਾਂ ਤੁਹਾਨੂੰ ਲੱਗਦਾ ਕਿ ਇਹ ਸੀਟ ਪਹਿਲਾਂ ਵੀ ਤਰਨਤਾਰਨ ਸਾਹਿਬ ਦੀ ਆਮ ਆਦਮੀ ਪਾਰਟੀ ਦੇ ਹਿੱਸੇ ਆਈ ਸੀ ਤੇ ਐਤਕੀ ਵੀ ਆਊਗੀ?
ਬਿਲਕੁਲ ਆਊਗੀ। ਜੋ ਮੈਂ ਜਾ ਕੇ ਪਿੰਡਾਂ ਦੇ ਵਿੱਚ ਦੇਖਿਆ, ਸ਼ਹਿਰ ਦੇ ਵਿੱਚ ਦੇਖਿਆ, ਲੋਕ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੇ ਕੀਤੇ ਕੰਮਾਂ ਨੂੰ ਆਪਣੇ ਮੂੰਹੋਂ ਬੋਲਦੇ ਆ।
ਹੂੰ ਹੂੰ ਹੂੰ
ਉਹ ਕਹਿੰਦੇ ਨੇ ਜਦੋਂ ਅਸੀਂ ਤੜਕੇ ਖੇਤ 'ਚ ਜਾਂਦੇ ਹਾਂ ਤੇ ਲਾਈਟ ਆਈ ਹੁੰਦੀ, ਅਸੀਂ ਬਟਨ ਦੱਬਦੇ ਹਾਂ, ਚਾਰ ਘੰਟਿਆਂ 'ਚ ਵਿਹਲੇ ਹੋ ਕੇ ਦਿਨੇ ਦਿਨੇ ਘਰੇ ਆ ਜਾਂਦੇ ਹਾਂ।
ਹੂੰ ਮਾਵਾਂ ਅਸੀਸਾਂ ਦੇ ਰਹੀਆਂ ਨੇ ਸਰ?
ਮਾਵਾਂ ਬਿਲਕੁਲ, ਮਾਵਾਂ ਇਹ ਗੱਲ ਕਹਿੰਦੀਆਂ ਨੇ, ਜਦੋਂ ਮਾਵਾਂ ਦੇ ਪੁੱਤ ਰਾਤ ਨੂੰ ਖੇਤਾਂ ਦੇ ਵਿੱਚ ਜਾਂਦੇ ਆ, ਸੱਪਾਂ ਦੀਆਂ ਸਿਰੀਆਂ ਮਿੱਧਦੇ ਆ, ਤੇ ਮਾਵਾਂ ਨੂੰ ਚਿੰਤਾ ਹੁੰਦੀ ਆ, ਮਾਵਾਂ ਸੌ ਨਹੀਂ ਸਕਦੀਆਂ ਉਸ ਸਮੇਂ ਤੱਕ ਜਦੋਂ ਪੁੱਤ ਮੁੜ ਕੇ ਘਰੇ ਨਾ ਆ ਜੇ।
ਹੂੰ ਬਿਲਕੁਲ। ਹੂੰ ਹੂੰ
ਮੌਜਾਂ ਹੋ ਰਹੀਆਂ ਨੇ, ਦਿਨੇ ਦਿਨੇ ਕੰਮ ਹੁੰਦੇ ਨੇ, ਰਾਤ ਨੂੰ ਆਰਾਮ ਕਰਦੇ ਨੇ।
ਹੂੰ
ਨਹਿਰਾਂ ਦਾ ਪਾਣੀ ਅਸੀਂ ਟੇਲਾਂ ਤੇ ਪਹੁੰਚਾਤਾ, ਬਿਜਲੀ ਦੇ ਬਿੱਲ ਤੀ ਜ਼ੀਰੋ ਕੀਤੇ, ਤੇ ਬਿੱਲ ਜ਼ੀਰੋ ਕੀਤੇ ਨਹੀਂ ਕੀ ਹੁੰਦਾ ਸੀ, ਬਿੱਲ ਤਾਂ ਪਹਿਲਾਂ ਵੀ ਜ਼ੀਰੋ ਹੁੰਦੇ ਤੇ ਇਹਨਾਂ ਦੇ ਕੁੰਡੀਆਂ ਲਾ ਲਾ ਕੇ ਕਰ ਲੈਂਦੇ ਸੀ, ਪਰ ਉਧਰੋਂ ਤਾਂ ਰਿਸ਼ਤੇਦਾਰ ਬੈਠੇ ਹੁੰਦੇ ਅੰਦਰ, ਉਧਰੋਂ ਕੁੰਡੀਆਂ ਫੜਨ ਵਾਲੇ ਆ ਜਾਂਦੇ, ਨਾਲ ਤਾਂ ਰਿਸ਼ਤੇਦਾਰਾਂ ਮੂਹਰੇ ਬਦਨਾਮੀ ਹੁੰਦੀ ਸੀ, ਨਾਲੇ ਕੁੰਡੀ ਕੱਟ ਜਾਂਦੇ ਕਿ ਰਿਸ਼ਤੇਦਾਰ ਗਾਂਹ ਗਰਮੀ 'ਚ ਬੈਠੇ ਰਹਿੰਦੇ, ਅਸੀਂ ਸਾਰਾ ਚੱਕਦਾ।
ਜੀ, ਹੂੰ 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 ਬਿਲਕੁਲ। ਹੂੰ ਹੂੰ ਜੀ।
ਸੋ ਹਰ ਇੱਕ ਚੀਜ਼ ਦੀ ਮਾਵਾਂ ਵੀ ਦੇਖਦੀਆਂ ਨੇ, ਭੈਣਾਂ ਵੀ ਦੇਖਦੀਆਂ ਨੇ, ਬਜ਼ੁਰਗ ਵੀ ਦੇਖਦੇ ਨੇ, ਸਾਰਾ ਕੁਝ ਦੇਖਦੇ ਨੇ। ਔਰ ਮੈਂ ਕਹਿ ਸਕਦਾ ਜੋ ਕੁਝ ਅਸੀਂ ਕੀਤਾ ਇਹਨਾਂ ਨੇ ਕਦੇ ਪਿਛਲੇ ਸੱਤਰ ਸਾਲਾਂ 'ਚ ਨਹੀਂ ਕੀਤਾ।
ਹੂੰ ਤਰਨਤਾਰਨ ਸਾਹਿਬ ਦੀ ਸੀਟ ਨੂੰ ਲੈ ਕੇ ਮੰਨਿਆ ਜਾਂਦਾ ਵੀ ਅਕਾਲੀਆਂ ਦਾ ਗੜ੍ਹ ਰਿਹਾ ਹੈ ਸ਼ੁਰੂ ਤੋਂ, ਤੇ ਆਮ ਆਦਮੀ ਪਾਰਟੀ ਨੇ ਇਹ ਆ ਕੇ ਮਿੱਥ ਤੋੜੀ ਵੀ। ਔਰ ਤੁਸੀਂ ਮੰਨਦੇ ਹੋ ਕਿ ਨਹੀਂ, ਇਹ ਗੜ੍ਹ ਕਿਸੇ ਦਾ ਨਹੀਂ ਹੁੰਦਾ, ਕਿਲੇ ਢਹਿ ਜਾਂਦੇ ਹੁੰਦੇ ਨੇ?
ਕਿਲੇ ਕੋਈ ਹੁੰਦੇ ਨਹੀਂ, ਕਿਲਾ ਤਾਂ ਲੋਕ ਨੇ, ਗੜ੍ਹ ਲੋਕ ਨੇ।
ਹੂੰ
ਲੋਕ ਇਹ ਗੜ੍ਹ ਬਣਾਉਂਦੇ ਨੇ, ਲੋਕ ਇਹ ਗੜ੍ਹ ਤੋੜਦੇ ਨੇ।
ਹੂੰ
ਮੇਰੀ ਕਾਂਸਟੀਚੁਐਂਸੀ ਲਹਿਰਾ ਹੈ, ਉੱਥੇ ਪੱਚੀ ਸਾਲ ਤੱਕ ਬੀਬੀ ਭੱਠਲ ਜਿੱਤਦੀ ਰਹੇ, ਪਰਮਿੰਦਰ ਸਿੰਘ ਢੀਂਡਸਾ ਜਿੱਤਦੇ ਰਹੇ,
ਜੀ, ਬਿਲਕੁਲ, ਹੂੰ
ਤੇ ਅਕਾਲੀ ਦਲ ਦੇ ਵੀ ਸੰਤ ਚੰਦ ਸਿੰਘ ਲੌਂਗੋਵਾਲ ਬੜਾ ਸਮਾਂ ਜਿੱਤਦੇ ਰਹੇ।
ਹੂੰ
ਤੇ ਇਸ ਦਫਾ ਬੀਬੀ ਦੀ ਵੀ ਜ਼ਮਾਨਤ ਜ਼ਬਤ ਹੋਈ, ਲੋਕਾਂ ਨੇ ਕਰਾਈ, ਮੈਂ ਨਹੀਂ ਕਰਾਈ।
ਹੂੰ ਹੂੰ
ਮੇਰੀ ਕੀ ਹੈਸੀਅਤ ਸੀ? ਲੋਕ ਨੇ ਵੱਡੇ, ਗੜ੍ਹ ਲੋਕ ਨੇ। ਐਵੇਂ ਆਪਦੇ ਆਪ ਨੂੰ ਕਹੀ ਜਾਵੇ ਜੀ ਮੈਂ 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 ਗੜ੍ਹ ਹਾਂ ਜੀ, ਮੇਰਾ ਗੜ੍ਹ ਹੈ ਉੱਥੇ, ਐਵੇਂ ਵਾਧੂ ਗੱਲਾਂ ਨੇ।
ਹੂੰ ਹੂੰ
ਗੜ੍ਹ ਲੋਕ ਨੇ, ਲੋਕ ਇਹ ਗੜ੍ਹ ਬਣਾਉਂਦੇ ਨੇ, ਲੋਕ ਇਹ ਤੋੜਦੇ ਨੇ।
ਹੂੰ
ਸੋ ਇਸ ਕਰਕੇ ਕੋਈ ਕਿਸੇ ਦਾ ਗੜ੍ਹ ਨਹੀਂ ਹੁੰਦਾ। ਲੋਕ ਨੇ ਜੋ ਫੈਸਲਾ ਕਰਨਗੇ। ਹੁਣ ਕਸ਼ਮੀਰ ਸਿੰਘ ਸੋਹਲ ਡਾਕਟਰ ਸਾਹਿਬ ਜਿੱਤੇ ਨਹੀਂ, ਤੇ ਉੱਥੇ ਕਿੱਥੇ ਗਿਆ ਸੀ ਗੜ੍ਹ?
ਬਿਲਕੁਲ, ਹੂੰ ਹੂੰ
ਸੋ ਇਸ ਕਰਕੇ ਕੁਛ ਨਹੀਂ ਹੈ ਇਹਨਾਂ ਦਾ ਵੀ ਗੜ੍ਹ ਹੈ ਕੋਈ, ਲੋਕੀ ਨੇ ਸਭ।
ਅੱਛਾ, ਇਹ ਇਹ ਸੀਟ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਕੋਲ ਸੀ ਜਦੋਂ ਡਾਕਟਰ ਸੋਹਲ ਜਿੱਤੇ ਨੇ, ਪਰ ਅਨਫੋਰਚੂਨੇਟਲੀ ਜਿਹੜਾ ਵੀ ਘਟਨਾਕ੍ਰਮ ਵਾਪਰਿਆ, ਉਹ ਇਸ ਦੁਨੀਆ ਤੋਂ ਚਲੇ ਗਏ।
ਹੂੰ
ਉਹ ਕਿਸੇ ਦੇ ਵੀ ਹੱਥ 'ਚ ਨਹੀਂ ਸੀ ਔਰ ਨਾ ਹੀ ਪਤਾ ਸੀ ਕਿ ਇਲੈਕਸ਼ਨ ਹੋਣਗੇ ਇੱਥੇ, ਬਾਈਪੋਲ ਇਲੈਕਸ਼ਨਸ।
ਹਾਂ ਹਾਂ
ਸੋ ਤੁਸੀਂ ਇਹ ਮੰਨਦੇ ਹੋ ਕਿ ਜੇ ਇੱਥੋਂ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ ਕੁਝ ਖਾਸ ਫਰਕ ਨਹੀਂ ਪਏਗਾ, ਕਿਉਂਕਿ ਪਹਿਲਾਂ ਵੀ ਸੀਟ ਆਮ ਆਦਮੀ ਪਾਰਟੀ ਕੋਲ ਸੀ ਤੇ ਹੁਣ ਵੀ ਜੇ ਆ ਜਾਂਦੀ ਹੈ ਤਾਂ ਉਸੇ ਤਰ੍ਹਾਂ ਹੀ ਕੰਮ ਚੱਲਦਾ ਰਹੂਗਾ, ਕੁਝ ਵੱਡਾ ਚੇਂਜ ਨਹੀਂ ਹੋਣ ਵਾਲਾ?
ਨਹੀਂ, ਚੇਂਜ ਤੇ ਵੱਡੇ ਵੀ ਹੋਣਗੇ, ਕਿਉਂਕਿ ਹੁਣ ਹਰ ਇੱਕ ਬੰਦੇ ਦੀ ਫੰਕਸ਼ਨਿੰਗ ਹੁੰਦੀ ਹੈ।
ਹੂੰ
ਹਰਮੀਤ ਸਿੰਘ ਸੰਧੂ ਤਿੰਨ ਵਾਰੀ ਜਿੱਤੇ ਹੋਏ ਹੈ, ਤੇ ਜਦੋਂ ਕੋਈ ਬਾਈ ਇਲੈਕਸ਼ਨ ਹੁੰਦੀ ਹੈ ਤਾਂ ਲੋਕਾਂ ਨੂੰ ਵੀ ਉਮੀਦਾਂ ਹੁੰਦੀਆਂ ਨੇ।
ਜੀ, ਹੂੰ
ਸੋ ਵੱਡਾ ਹੋਏਗਾ, ਵੱਡਾ ਪੂਰੇ ਪੰਜਾਬ ਦੇ ਲਈ ਹੋ ਰਿਹਾ, ਕਿਉਂਕਿ ਜਿਹੜੇ ਪ੍ਰੋਜੈਕਟ ਅਸੀਂ ਹੁਣ ਲੈ ਕੇ ਆ ਰਹੇ ਹਾਂ ਨਾ, ਅਸੀਂ ਹਰ ਖੇਤਰ ਦੇ ਵਿੱਚ ਕੰਮ ਕਰ ਰਹੇ ਹਾਂ।
ਹੂੰ ਜੀ, ਹੂੰ
ਜੋ ਕੁਝ ਵੀ ਕਰਨ ਵਾਲਾ ਰਹਿ ਗਿਆ ਸੀ ਪੰਜਾਬ ਦਾ, ਉਹ ਅਸੀਂ ਸਾਰਾ ਹੁਣ ਕਰ ਰਹੇ ਹਾਂ।
ਹੂੰ
ਵੱਡਾ ਵੀ ਹੋਏਗਾ, ਵਧੀਆ ਵੀ ਹੋਏਗਾ, ਤੇ ਸਾਰਾ ਪੰਜਾਬ ਇਸ ਗੱਲ ਨੂੰ ਯਾਦ ਕਰੇਗਾ।
ਹੂੰ
ਇਹ ਜਿਹੜੀ ਆਉਣ ਵਾਲੀ ਸਤਾਈ ਦਾ ਇਲੈਕਸ਼ਨ ਹੈ ਨਾ, ਜੋ ਅੱਜ ਤੱਕ ਐਂਟੀ ਇਨਕੰਬੈਂਸੀ ਸਾਡੀ ਸਰਕਾਰ ਦੇ ਖਿਲਾਫ ਨਹੀਂ ਹੋਈ।
ਹੂੰ ਹੂੰ ਜੀ, ਹੂੰ ਹੂੰ
ਤੁਸੀਂ ਦੇਖਿਆ ਚਾਰ ਸਾਲ ਸਾਨੂੰ ਹੋ ਗਏ, ਕੋਈ ਐਂਟੀ ਇਨਕੰਬੈਂਸੀ ਨਹੀਂ। ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਐਮ ਐਲ ਏ ਜਿੱਤ ਕੇ ਆਏ ਤੇ ਅੱਜ ਅਸੀਂ ਪਚਾਨਵੇਂ ਆ, ਵਧੇ ਆ ਨਾ ਅਸੀਂ, ਸਾਰੀਆਂ ਪਾਰਟੀਆਂ ਦੇ ਘਟੇ ਨੇ।
ਹੂੰ ਬਿਲਕੁਲ, ਹੂੰ ਹੂੰ
ਇਸ ਕਰਕੇ ਲੋਕ ਸਾਡੇ ਨਾਲ ਨੇ। ਤੇ ਹੁਣ ਵੀ ਅਸੀਂ ਛਿਆਨਵੇਂਵਾਂ ਜਿਹੜਾ ਐਮ ਐਲ ਏ ਹੈ, ਤਰਨ ਤਾਰਨ ਦੇ ਲੋਕ ਬੜੀ ਸ਼ਾਨ ਦੇ ਨਾਲ ਬਣਾਉਣਗੇ ਤੇ ਨਵਾਂ ਕੁਝ ਕਰਕੇ ਦਿਖਾਵਾਂਗੇ।
ਹੂੰ ਹੂੰ ਤੁਸੀਂ ਸਰ ਜਲ ਸਰੋਤ ਮੰਤਰੀ ਹੋ, ਤੁਸੀਂ ਤਰਨਤਾਰਨ ਦੇ ਲੋਕਾਂ ਬਾਰੇ ਕੀ ਸੋਚਿਆ ਹੈ, ਕੀ ਤੁਹਾਡੇ ਪਲਾਨਸ ਨੇ ਤਰਨਤਾਰਨ ਦੇ ਲੋਕਾਂ ਨੂੰ ਲੈ ਕੇ, ਤਰਨਤਾਰਨ ਦੇ ਵਿੱਚ ਫਿਊਚਰ ਪ੍ਰੋਜੈਕਟ ਨੂੰ ਲੈ ਕੇ?
ਸਭ ਤੋਂ ਵੱਡੀ ਤਾਂ ਦੇਖੋ ਤਰਾਸਦੀ ਇਹ ਰਹੀ ਕਿ ਤਰਨਤਾਰਨ ਦੇ ਵਿੱਚ ਬਹੁਤ ਵੱਡੇ ਨੁਕਸਾਨ ਹੋਏ।
ਹੂੰ
ਜਦੋਂ ਇਹ ਬੇਮੌਸਮੀ ਬਰਸਾਤ ਬਰਸਾਤਾਂ ਹੋ ਗਈਆਂ, ਹੜ੍ਹ ਇੰਨੇ ਆ ਗਏ, ਇਤਿਹਾਸ ਦੇ ਵਿੱਚ ਪੰਜਾਬ ਦੇ ਵਿੱਚ ਐਡੇ ਕਦੇ ਹੜ੍ਹ ਨਹੀਂ ਆਏ ਜਿਹੜੇ ਆਏ।
ਹੂੰ
ਤੇ ਮੈਂ ਉਸ ਹੜ੍ਹਾਂ ਦੇ ਦੌਰਾਨ ਸਾਰੇ ਜ਼ਿਲ੍ਹਿਆਂ 'ਚ ਜਾ ਕੇ ਆਇਆ, ਮੈਂ ਤਰਨਤਾਰਨ ਵੀ ਗਿਆ, ਇੱਥੇ ਦੇਖਿਆ ਮੈंने ਕਿਸ ਤਰੀਕੇ ਦੇ ਨਾਲ ਦਰਿਆਵਾਂ ਨੇ ਤਬਾਹੀ ਮਚਾਈ ਸੀ, ਪਾਣੀ ਨੇ ਤਬਾਹੀ ਮਚਾਈ ਸੀ।
ਹੂੰ ਹੂੰ
ਤਾਂ ਅਸੀਂ ਪਹਿਲੀ ਗੱਲ ਤਾਂ ਉਸ ਸਮੇਂ 'ਤੇ ਜੋ ਸਾਡੇ ਵੱਸ ਤੀ ਹੜ੍ਹ 'ਤੇ ਨਹੀਂ ਅਸੀਂ ਰੋਕ ਸਕਦੇ,
ਹੂੰ ਬਿਲਕੁਲ ਨੈਚੁਰਲ ਹੈ, ਹੂੰ
ਨੈਚੁਰਲ ਹੈ, ਪਰ ਅਸੀਂ ਲੋਕਾਂ ਦੇ ਵਿੱਚ ਖੜ੍ਹੇ, ਸਾਡੀ ਸਾਰੀ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਮੰਤਰੀ, ਸਾਡੇ ਐਮ ਐਲ ਏ, ਸਾਡੇ ਵਰਕਰ, ਅਸੀਂ ਲੋਕਾਂ ਦੇ ਨਾਲ ਖੜ੍ਹੇ ਔਰ ਪੈਦਲ ਚੱਲ ਚੱਲ ਕੇ ਅਸੀਂ ਲੋਕਾਂ ਦਾ ਸਾਥ ਦਿੱਤਾ।
ਹੂੰ ਹੂੰ
ਅਸੀਂ ਪੈਦਲ ਚੱਲ ਕੇ ਲੋਕਾਂ ਦੇ ਵਿੱਚ ਰਹੇ ਤੇ ਉਸ ਸਮੇਂ ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰਨਾ ਸਾਡਾ ਮੁੱਢਲਾ ਫਰਜ਼ ਸੀ, ਅਸੀਂ ਪੂਰਾ ਕੀਤਾ।
ਹੂੰ
ਹੁਣ ਜਿਹੜੇ ਪ੍ਰੋਜੈਕਟ ਨੇ ਕਿ ਅਜਿਹੀ ਤਬਾਹੀ ਕਦੇ ਭਵਿੱਖ ਦੇ ਵਿੱਚ ਨਾ ਹੋਵੇ, ਲੋਕ ਸੁਰੱਖਿਅਤ ਰਹਿਣ, ਅਸੀਂ ਉਹ ਸਾਰਾ ਪ੍ਰੋਜੈਕਟ ਬਣਾ ਲਿਆ।
ਹੂੰ ਜੀ, ਹੂੰ
ਜਿੱਥੇ ਜਿੱਥੇ ਹੜ੍ਹਾਂ ਨੇ ਤਬਾਹੀ ਮਚਾਈ ਹੈ, ਖਾਸ ਤੌਰ ਤੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸਾਰੇ ਪ੍ਰੋਜੈਕਟ ਬਣਾਏ ਨੇ ਤੇ ਅਸੀਂ ਸਾਰਿਆਂ ਦੇ ਜਿਹੜਾ ਕੰਮ ਸ਼ੁਰੂ ਕਰਨਾ ਹੈ ਤਾਂ ਜੋ ਲੋਕਾਂ ਨੂੰ ਕਦੇ ਅਜਿਹੀ ਦੁੱਖ ਦੀ ਘੜੀ ਦੁਬਾਰੇ ਨਾ ਦੇਖਣੀ ਪਵੇ।
ਹੂੰ ਹੂੰ ਤਰਨਤਾਰਨ ਇਲੈਕਸ਼ਨਸ ਨੂੰ ਸਰ ਤੁਸੀਂ ਕਿਸੇ ਪਾਰਟੀ ਨਾਲ ਆਪਣਾ ਮੁਕਾਬਲਾ ਵੇਖਦੇ ਹੋ ਜਾਂ ਕਲੀਨ ਸਵੀਪ ਐਤਕੀ ਵੀ?
ਦੇਖੋ, ਜਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਵੜ ਕੇ ਦੇਖਿਆ ਵੀ ਲੋਕ ਆਪਣੇ ਮੂੰਹੋਂ ਕਹਿ ਰਹੇ ਨੇ, ਤਾਂ ਉਸ ਤਰ੍ਹਾਂ ਤਾਂ ਬਿਲਕੁਲ ਲੱਗਦਾ ਕਿਸੇ ਦਾ ਕੋਈ ਮੁਕਾਬਲਾ ਹੀ ਨਹੀਂ, ਕਿਉਂਕਿ ਇਹਨਾਂ ਨੇ ਕੀ ਕੀਤਾ ਮੈਨੂੰ ਦੱਸੋ, ਕੀ ਕੀਤਾ, ਕੀ ਕਹਿ ਕੇ ਵੋਟ ਮੰਗ ਰਹੇ ਨੇ, ਕੋਈ ਲੌਜਿਕ ਹੈ?
ਹੂੰ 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 ਹੂੰ
ਕੀ ਕਹਿ ਰਹੇ ਨੇ ਦੱਸੋ ਮੈਨੂੰ? ਅਸੀਂ ਕਹਿੰਦੇ ਅਸੀਂ ਆਹ ਕੰਮ ਕੀਤੇ ਨੇ, ਅਸੀਂ ਆਹ ਕਰਾਂਗੇ।
ਜੀ।
ਸੋ ਇਸ ਕਰਕੇ ਲੋਕਾਂ ਨੇ ਇਸ ਗੱਲ ਨੂੰ ਦੇਖਣਾ ਤੇ ਇਸ ਤਰ੍ਹਾਂ ਮੈਂ ਲੋਕਾਂ ਦੇ ਵਿੱਚ ਵਿਚਰਨ ਤੋਂ, ਲੋਕਾਂ ਦੇ ਵਿਚਾਰ ਸੁਣਨ ਤੋਂ ਬਾਅਦ ਇਹ ਕਹਿ ਸਕਦਾ ਕਿ ਲੋਕ ਮਨ ਬਣਾਈ ਬੈਠੇ ਨੇ ਤੇ ਆਮ ਆਦਮੀ ਪਾਰਟੀ ਨੂੰ ਵੱਡੇ ਮਾਰਜਨ ਦੇ ਨਾਲ ਜਿਤਾਉਣਗੇ।
ਹੂੰ ਹੂੰ ਮੇਰਾ ਇੱਕ ਲਾਸਟ ਕੁਐਸਚਨ ਹੋਊਗਾ ਸਰ, ਕਿਉਂਕਿ ਤੁਹਾਡੇ ਕੋਲ ਵੀ ਸਮਾਂ ਲਿਮਿਟਿਡ ਸੀਗਾ। ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਮੰਨ ਰਹੇ ਨੇ ਇਹਨੂੰ, ਇਹ ਤੋਂ ਪਹਿਲਾਂ ਜਿਹੜੇ ਇਲੈਕਸ਼ਨਸ ਆਏ ਸੀਗੇ ਉਹਨੂੰ ਲੁਧਿਆਣਾ ਵੈਸਟ, ਉਹਨੂੰ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਵੇਖਿਆ ਜਾ ਰਿਹਾ ਸੀ। ਤੁਸੀਂ ਮੰਨਦੇ ਹੋ ਕਿ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਹੈ? ਤੁਹਾਨੂੰ ਲੱਗਦਾ ਹੈ ਕਿ ਇਹ ਬਾਈਪੋਲ ਇਲੈਕਸ਼ਨ ਨੇ, ਜਦੋਂ ਆਮ ਚੋਣਾਂ ਹੁੰਦੀਆਂ ਨੇ ਉਦੋਂ ਮਾਹੌਲ ਹੋਰ ਹੁੰਦੇ ਨੇ?
ਸਾਡੇ ਲਈ ਹਰ ਇਲੈਕਸ਼ਨ ਦੀ ਮਹੱਤਤਾ ਅਲੱਗ ਹੈ।
ਹੂੰ
ਸਾਡੇ ਲਈ ਸਾਰੇ ਇਲੈਕਸ਼ਨ ਅਸੀਂ ਆਪਦੀ ਤਾਕਤ ਦੇ ਨਾਲ, ਆਪਦੇ ਕੀਤੇ ਕੰਮਾਂ ਦੇ ਸਦਕਾ ਲੜਦੇ ਹਾਂ। ਫਾਈਨਲ, ਸੈਮੀ ਫਾਈਨਲ, ਹੁਣ ਜੇ ਸੈਮੀ ਫਾਈਨਲ ਤੋਂ ਬਾਅਦ ਤਾਂ ਫਾਈਨਲ ਹੁੰਦਾ, ਹੁਣ ਅਨਫਾਰਚੂਨੇਟਲੀ ਫਿਰ ਸੈਮੀ ਫਾਈਨਲ ਹੋ ਗਿਆ।
ਜੀ। ਹੂੰ
ਨਹੀਂ, ਪਹਿਲਾਂ ਲੁਧਿਆਣੇ ਦਾ ਇਲੈਕਸ਼ਨ ਅਸੀਂ ਜਿੱਤ ਕੇ ਹਟੇ ਹਾਂ, ਉਦੋਂ ਸੈਮੀ ਫਾਈਨਲ, ਠੀਕ ਗੱਲ ਕਹਿ ਰਹੇ ਹੋ ਤੁਸੀਂ, ਉਦੋਂ ਸੈਮੀ ਫਾਈਨਲ ਦੀ ਗੱਲ ਕਰਦੇ, ਇਹ ਤਾਂ ਕੁਦਰਤ ਦੇ ਉੱਤੇ ਹੈ।
ਬਿਲਕੁਲ, ਹੂੰ ਹੂੰ
ਪਰ ਅਸੀਂ ਆਪਦੇ ਕੀਤੇ ਕੰਮਾਂ ਦੇ ਸਹਾਰੇ ਲੋਕਾਂ ਦੇ ਵਿੱਚ ਜਾਂਦੇ ਹਾਂ।
ਜੀ।
ਇਸ ਤੋਂ ਬਾਅਦ ਆਪਣਾ ਬਲਾਕ ਸੰਮਤੀਆਂ ਦੇ ਇਲੈਕਸ਼ਨ ਨੇ ਤੁਰੰਤ ਬਾਅਦ, ਉਸ 'ਚ ਵੀ ਜਾਵਾਂਗੇ ਅਸੀਂ।
ਹੂੰ ਬਿਲਕੁਲ ਹੂੰ
ਇਸ ਲਈ ਸਾਰੇ ਫਾਈਨਲ ਨੇ, ਸਾਰੇ ਸੈਮੀ ਫਾਈਨਲ ਨੇ, ਆਪਣੇ ਕੀਤੇ ਕੰਮਾਂ ਦੇ ਸਦਕੇ ਜਾਵਾਂਗੇ ਅਸੀਂ।
ਯੂਥ ਨੂੰ ਤੇ ਤਰਨਤਾਰਨ ਦੇ ਲੋਕਾਂ ਨੂੰ ਤੁਹਾਡਾ ਕੀ ਮੈਸੇਜ ਹੋਊਗਾ ਇਹਨਾਂ ਚੋਣਾਂ ਦੇ ਦੌਰਾਨ?
ਮੈਂ ਤਾਂ ਇਹੀ ਗੱਲ ਕਹੂੰਗਾ ਸਾਰਿਆਂ ਨੂੰ, ਖਾਸ ਤੌਰ ਤੇ ਯੂਥ ਨੂੰ, ਕਿ ਅਸੀਂ ਯੂਥ ਦੇ ਲਈ ਉਹ ਕੁਝ ਕੀਤਾ ਜਿਹੜੀਆਂ ਪਿਛਲੀਆਂ ਸਰਕਾਰਾਂ ਕਦੇ ਕਰ ਨਹੀਂ ਸਕੀਆਂ।
ਹੂੰ
ਪੰਜਾਬ ਦਾ ਯੂਥ ਭੜਕਿਆ ਹੋਇਆ ਸੀ, ਪੰਜਾਬ ਦਾ ਯੂਥ ਕਰਾਹੇ ਪਿਆ ਹੋਇਆ ਸੀ, ਪੰਜਾਬ ਦਾ ਯੂਥ ਆਪਣੇ ਮਾਪਿਆਂ ਨੂੰ ਧੱਕੇ ਨਾਲ ਕਹਿੰਦਾ ਸੀ ਮੈਂ ਵਿਦੇਸ਼ਾਂ 'ਚ ਜਾਣਾ, ਜ਼ਮੀਨਾਂ ਵੇਚ ਕੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਸੀ।
ਹੂੰ
ਪਰ ਪੰਜਾਬ ਦੇ ਯੂਥ ਦੇ ਵਿੱਚ ਅਸੀਂ ਇੱਕ ਆਸ ਦੀ ਕਿਰਨ ਜਗਾਤੀ, ਪਚਵੰਜਾ ਹਜ਼ਾਰ ਨੌਕਰੀ ਦਿੱਤੀ ਪੰਜਾਬ ਦੇ ਵਿੱਚ।
ਹੂੰ ਹੂੰ
ਔਰ ਅਸੀਂ ਡੰਕੇ ਦੀ ਚੋਟ ਤੇ ਕਹਿੰਦੇ ਹਾਂ, ਹਰ ਸੱਥ ਦੇ ਵਿੱਚ ਖੜ ਕੇ ਕਹਿੰਦੇ ਹਾਂ ਕਿ ਪੂਰੇ ਪੰਜਾਬ 'ਚੋਂ ਇੱਕ ਬੰਦਾ ਕੋਈ ਦੱਸ ਦਿਓ ਜਿਹੜਾ ਇਹ ਗੱਲ ਕਹੇ ਵੀ ਸਾਨੂੰ ਪੈਸਾ ਖਰਚਣਾ ਪਿਆ ਹੋਵੇ ਕੋਈ, ਸਾਨੂੰ ਕਿਤੇ ਕੋਈ ਸਿਫਾਰਿਸ਼ ਕਰਨੀ ਪਈ ਹੋਵੇ।
ਹੂੰ ਜੀ, ਹੂੰ
ਇਹਦੇ ਨਾਲ ਅਸੀਂ ਯੂਥ ਦਾ ਦਿਲ ਜਿੱਤਿਆ, ਉਹਨਾਂ ਦਾ ਵਿਸ਼ਵਾਸ ਜਿੱਤਿਆ।
ਹੂੰ ਜੀ।
ਅੱਜ ਉਹਨਾਂ ਬੱਚਿਆਂ ਨੂੰ ਵਿਸ਼ਵਾਸ ਹੋ ਗਿਆ ਕਿ ਅਸੀਂ ਪੰਜਾਬ ਦੇ ਵਿੱਚ ਰਹਾਂਗੇ ਤੇ ਪੰਜਾਬ ਦੇ ਵਿੱਚ ਵੀ ਸਾਨੂੰ ਨੌਕਰੀ ਮਿਲ ਸਕਦੀ ਹੈ, ਰੁਜ਼ਗਾਰ ਮਿਲ ਸਕਦਾ।
ਬਿਲਕੁਲ ਹੂੰ
ਉਹ ਜਿਹੜੀ ਨਿਰਾਸ਼ਾ ਸੀ ਨਾ, ਉਹ ਨਿਰਾਸ਼ਾ ਮਾਂ ਪਿਓ ਦੇ ਵਿੱਚ ਵੀ ਸੀ।
ਹੂੰ
ਮਾਂ ਪਿਓ ਕਦੇ ਬੱਚੇ ਨੂੰ ਬਾਹਰ ਨਹੀਂ ਭੇਜਣਾ ਚਾਹੁੰਦੇ, ਪਰ ਮਜਬੂਰੀ ਸੀ।
ਬਿਲਕੁਲ ਹੂੰ ਹੂੰ
ਇੱਥੇ ਤੇ ਹਨੇਰ ਪਿਆ ਹੋਇਆ ਥਾ, ਇੱਥੇ ਤਾਂ ਜੇ ਨੌਕਰੀ ਲੈਣੀ ਆ ਕੋਈ ਜ਼ਮੀਨ ਗਹਿਣੇ ਕਰਨ ਦੀ ਗੱਲ ਕਰਦਾ ਸੀ, ਕੋਈ ਉਧਾਰੇ ਪੈਸੇ ਚੱਕਣ ਦੀ ਗੱਲ ਕਰਦਾ ਸੀ, ਸਭ ਕੁਝ ਖਤਮ ਜ਼ਮੀਨਾਂ ਵਿੱਚ।
ਜੀ, ਕਰਜ਼ਾ ਲਿਆ, ਜ਼ਮੀਨਾਂ ਵੇਚੀਆਂ ਹੂੰ
ਤੇ ਅਸੀਂ ਸਾਰੀ ਉਹ ਇਤਿਹਾਸ ਹੀ ਬਣਾ ਕੇ ਰੱਖਤਾ।
ਹੂੰ
ਅਸੀਂ ਉਹ ਬਦਲਾਅ ਕਰਕੇ ਦਿਖਾਇਆ ਜਿਹੜਾ ਬਦਲਾਅ ਅਸੀਂ ਕਹਿੰਦੇ ਸੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਕਿਹਾ ਸੀ ਨਾ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਆਹ ਬਦਲਾਅ ਆਇਆ, ਇਹ ਬਦਲਾਅ ਆਇਆ।
ਹੂੰ ਬਿਲਕੁਲ
ਉਹ ਜਿਹੜੀ ਸੋਚ ਤੋਂ ਪਰੇ ਦੀ ਗੱਲ ਹੈ, ਨਹੀਂ ਕਿਸੇ ਨੇ ਸੋਚਿਆ ਨਹੀਂ ਵੀ ਕਦੇ ਸਰਕਾਰੀ ਨੌਕਰੀ ਬਿਨਾਂ ਪੈਸੇ ਜਾਂ ਬਿਨਾਂ ਰਿਸ਼ਵਤ ਦੇ ਮਿਲ ਜਾ, ਬਿਨਾਂ ਸਿਫਾਰਿਸ਼ ਦੇ ਮਿਲ ਜਾਂਦੀ ਹੈ।
ਹੂੰ ਬਿਲਕੁਲ
ਅਸੀਂ ਬਦਲਾਅ ਕਰਕੇ ਦਿਖਾਇਆ। ਸੋ ਮੈਂ ਯੂਥ ਨੂੰ ਤੁਹਾਡੇ ਰਾਹੀਂ ਕਹਿਣਾ ਚਾਹੂੰਗਾ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਸਕੋਪ ਨੇ, ਪੰਜਾਬ ਦੇ ਵਿੱਚ ਬਹੁਤ ਕੁਝ ਹੈ।
ਹੂੰ ਜੀ, ਹੂੰ
ਆਪਣੇ ਮਾਂ ਪਿਓ ਦਾ ਸਹਾਰਾ ਬਣੋ, ਸਾਰੇ ਚੰਗੇ ਕੰਮ ਕਰੋ।
ਹੂੰ
ਅਸੀਂ ਤੇ ਬੱਚਿਆਂ ਨੂੰ ਚਾਹੁੰਦੇ ਹਾਂ ਵੀ ਅਸੀਂ ਬੱਚਿਆਂ ਨੂੰ ਨੌਕਰੀਆਂ, ਸਾਡੇ ਮੁੱਖ ਮੰਤਰੀ ਸਾਹਿਬ ਹਮੇਸ਼ਾ ਕਹਿੰਦੇ ਨੇ ਕਿ ਅਸੀਂ ਤੇ ਨੌਕਰੀਆਂ ਦੇਣ ਵਾਲੇ ਬਣਾਉਣਾ ਇਹਨਾਂ ਨੂੰ,
ਹੂੰ ਬਿਲਕੁਲ ਹੂੰ
ਅਸੀਂ ਇਸ ਤਰ੍ਹਾਂ ਦੇ ਹਾਲਾਤ ਬਣਾਉਣੇ ਨੇ। ਸੋ ਇਸ ਕਰਕੇ ਸਾਰੇ ਯੂਥ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ।
ਹੂੰ
ਮੈਂ ਇਹ ਵੀ ਕਹੂੰਗਾ ਕਿ ਸਾਡਾ ਸਾਥ ਦੇਣ, ਅਸੀਂ ਉਹਨਾਂ ਦਾ ਸਾਥ ਦੇਵਾਂਗੇ, ਲੈਣ ਨੂੰ ਦੇਣਾ।
ਹੂੰ ਜੀ, ਬਿਲਕੁਲ ਬਿਲਕੁਲ।
ਸੋ ਮੈਂ ਇਹ ਗੱਲ ਕਹਿਣੀ ਚਾਹੂੰਗਾ ਤੁਹਾਡੇ ਮਾਧਿਅਮ ਦੇ ਰਾਹੀਂ।
ਜੀ, ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਸਮਾਂ ਦਿੱਤਾ ਸਾਨੂੰ।
Thank you ਜੀ, thank you, thank you.
ਜੀ। ਸੋ ਇਹ ਸੀਗੇ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ। ਕੈਮਰਾ ਪਰਸਨ ਗੁਰਜਿੰਦਰ ਸਿੰਘ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।